ਜੇਲ੍ਹ ਮੰਤਰੀ ਭਗਵੰਤ ਮਾਨ ਨੇ, ਗ੍ਰਹਿ ਮੰਤਰੀ ਭਗਵੰਤ ਮਾਨ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ, ਕੋਈ ਸਟੇਟਮੈਂਟ ਨਹੀਂ।
ਇਹੀ ਤੇ ਮੈਂ ਕਹਿ ਰਿਹਾ।
ਕੀ ਇਹ ਪੋਸੀਬਲ ਹੈ? ਜੇਲ੍ਹ ਚੋਂ ਇੰਟਰਵਿਊ ਹੋ ਜਾਣੀ ਤੇ ਸਰਕਾਰ ਨੂੰ ਪਤਾ ਨਾ ਲੱਗੇ ਤੇ ਸਰਕਾਰ ਪਰਦੇ ਪਾਉਂਦੀ ਫਿਰੇ।
ਮੈਂ ਕਿਹਾ ਤੁਸੀਂ ਇੱਕ ਮਿੰਟ, ਇਹਦਾ ਤੁਹਾਨੂੰ ਬੜਾ ਵਧੀਆ ਮੈਂ ਜਵਾਬ ਦੇ ਦਿੰਦਾ। ਫਿਰੋਜ਼ਪੁਰ ਜੇਲ੍ਹ, ਇਹ ਆਪਣੀ ਇਹ ਜੇਲ੍ਹ ਸੀਗੀ ਪਟਿਆਲਾ, ਇੱਕ ਮੇਰੇ ਕੋਲ ਐਪਲੀਕੇਸ਼ਨ ਆਈ।
ਜੀ।
ਮੈਂ ਵੇਖਿਆ ਕਿ ਮੈਂ ਜੇਲ੍ਹ ਡਿਪਾਰਟਮੈਂਟ ਨੂੰ ਉਹਦੀ ਇਨਕੁਆਇਰੀ ਨਹੀਂ ਦਿੱਤੀ।
ਜੀ।
ਮੈਂ ਸਿੱਧੀ ਕੁੰਵਰ ਵਿਜੇ ਪ੍ਰਤਾਪ ਨੂੰ, ਓਕੋ ਦਾ, ਓਕੂ ਕੇ ਕਿਹੜੀ ਹੁੰਦੀ ਆ, ਉਹਦਾ ਸੀਗਾ ਓਕੂ, ਉਹਦਾ ਹੈੱਡ ਸੀ।
ਓਕੂ, ਹੂੰ
ਮੈਂ ਬੁਲਾ ਕੇ ਕਿਹਾ, ਆਰਡਰ ਕਰਕੇ ਕਿਹਾ ਕਿ ਇਹ ਇਨਕੁਆਇਰੀ ਕਰੇਗਾ।
ਹੂੰ
ਇਹਨੇ ਉਹਦੀ ਇਨਕੁਆਇਰੀ ਰਿਪੋਰਟ ਭੇਜੀ, ਮੈਂ ਸੁਪਰਡੈਂਟ ਜੇਲ੍ਹ ਡਿਸਮਿਸ ਕੀਤਾ।
ਹੂੰ
ਸੰਗਰੂਰ ਦੀ ਰਿਪੋਰਟ ਆਈ, ਮੈਂ ਸਸਪੈਂਡ ਕੀਤੇ, ਅੰਦਰ ਕੀਤੇ।
ਹੂੰ
ਉਦੋਂ ਫਿਰੋਜ਼ਪੁਰ ਦੀ ਆਈ, ਮੈਂ ਸਸਪੈਂਡ ਕੀਤਾ। ਫਰੀਦਕੋਟ ਦੀ ਆਈ, ਮੈਂ ਸਸਪੈਂਡ ਕੀਤਾ। ਮੈਂ ਬਾਹਰਲੇ ਕਰਦਾ ਯਾਰ, ਅੰਦਰੋਂ ਜੇਲ੍ਹ ਦੇ ਵਿੱਚ ਰਟੌਲ ਸਾਹਿਬ, ਮੈਂ ਇੱਕ ਚੀਜ਼ ਵੇਖਿਆ ਕਿ ਜੇ ਅਸੀਂ ਜੇਲ੍ਹਾਂ ਨੂੰ ਕੰਟਰੋਲ ਕਰ ਜਾਈਏ, 60% ਪੰਜਾਬ ਦਾ ਕ੍ਰਾਈਮ ਕੰਟਰੋਲ ਕਰ ਜਾਂਗੇ।
ਹੂੰ ਲਗਭਗ ਹੋ ਜਾਊਗਾ, ਲਗਭਗ,
ਲਗਭਗ 60%,
ਕਿਉਂਕਿ ਚਿੱਟਾ ਉਹ ਜੇਲ੍ਹਾਂ 'ਚੋਂ ਮੈਨੇਜ ਕੀਤਾ ਜਾ ਰਿਹਾ, ਮਰਡਰ, ਫਰੌਤੀਆਂ, ਸਾਰਾ ਕੁਝ ਜੇਲ੍ਹਾਂ 'ਚੋਂ ਹੀ ਮੈਨੇਜ ਹੋ ਰਿਹਾ, ਕਿਉਂਕਿ ਸ਼ਰੀਫ ਬਾਹਰ ਤੇ ਸ਼ਰੀਫ ਬੰਦੇ ਨੇ, ਕ੍ਰਿਮੀਨਲ ਤਾਂ ਜੇਲ੍ਹ 'ਚ ਬੈਠੇ ਨੇ, ਉਹੀ ਸਾਰਾ ਕੁਝ ਆਰਗੇਨਾਈਜ਼ ਕਰਦੇ ਨੇ।
ਮੈਂ ਅੱਜ ਵੀ ਐਕਸੈਪਟ, ਉਹੀ ਅੰਦਰੋਂ ਮੈਂ ਅੱਜ ਵੀ ਐਕਸੈਪਟ ਕਰਦਾ ਕਿ ਕੋਸ਼ਿਸ਼ ਕੀਤੀ, ਮੈਂ 30% ਹੋਇਆ ਉਹਦੇ 'ਚ, ਬਹੁਤਾ ਜ਼ਿਆਦਾ ਨਹੀਂ ਸੀ ਹੋਇਆ।
ਹੂੰ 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 ਹੂੰ
ਤੇ ਜੇ ਕਦੇ ਕੋਈ 100% ਬਿਲਕੁਲ ਨਹੀਂ।
ਜੀ।
ਬੜੀਆਂ ਚੀਜ਼ਾਂ ਦੇ ਵਿੱਚ ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ ਕਿ ਕਿਹੜੇ ਕਿਹੜੇ ਵਿੱਚ ਰਲੇ ਹੁੰਦੇ ਆ, ਕਿਵੇਂ ਰਲੇ ਹੁੰਦੇ ਆ, ਕਿਵੇਂ ਡਿਪਾਰਟਮੈਂਟ।
ਹੂੰ
ਕੋਈ ਕਹਿ ਦਿੰਦਾ ਜੀ ਅਸੀਂ ਮੋਬਾਈਲ ਇਸ ਕਰਕੇ ਪ੍ਰੋਵਾਈਡ ਕਰ ਦਿੰਦੇ ਹਾਂ, ਅਸੀਂ ਇਨਫੋਰਮੇਸ਼ਨ ਲੈਣੀ ਹੁੰਦੀ ਆ, ਸਾਡੇ ਉਹ ਇਨਫਾਰਮਰ ਹੁੰਦੇ ਨੇ।
ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਡੇ ਇਨਫਾਰਮਰ ਇਹਨਾਂ ਨੂੰ ਆਰਡੀਨਰੀ ਦਿਓ, ਤੁਹਾਡੀ ਉਹਦੀ ਰਿਕਾਰਡਿੰਗ 'ਤੇ ਲਾਓ, ਤੁਸੀਂ ਉਹਨਾਂ ਨੂੰ ਸਮਾਰਟਫੋਨ ਦੇ ਦਿੰਦੇ ਹੋ।
ਹੂੰ
ਤੇ ਮੈਂ ਕਿਹਾ ਵੀਡੀਓ ਕਾਲ ਕਰਦੇ ਆ ਤੇ ਜਾਂ WhatsApp ਕਾਲ ਕਰਦੇ, ਇਹਦੇ ਕਿੱਥੋਂ ਤੁਹਾਡੇ ਕੋਲ ਆ ਜਾਏਗੀ ਵੀ ਕਿੱਥੇ ਕਰ ਰਹੇ ਆ?
ਹੂੰ ਹੂੰ ਬਿਲਕੁਲ।
ਇਹ ਚੀਜ਼ਾਂ ਹੁੰਦੀਆਂ ਰਹੀਆਂ ਤੇ ਇਹ ਚੀਜ਼ਾਂ ਨੂੰ ਬੜਾ ਟਾਈਮ ਚਾਹੀਦਾ।
ਹੂੰ ਹੂੰ
ਅੱਜ ਦੋਵੇਂ ਚੀਜ਼ਾਂ, ਹੋਮ ਮਿਨਿਸਟਰ ਤੇ ਜੇਲ੍ਹ ਮਿਨਿਸਟਰ, ਜੇ ਜੇਲ੍ਹ ਜਿਹੜੀ ਆ ਹਮੇਸ਼ਾ ਹੀ ਹੋਮ ਕੋਲ ਚਾਹੀਦੀ ਹੈ, ਜੇਲ੍ਹ ਮਿਨਿਸਟਰ ਵੱਖਰਾ ਨਹੀਂ ਬਣਾਉਣਾ ਚਾਹੀਦਾ ਜੇ ਜੇਲ੍ਹਾਂ ਨੂੰ ਕੰਟਰੋਲ ਕਰਨਾ।
ਹੂੰ ਜੀ।
ਤੇ ਦੋਵੇਂ ਚੀਜ਼ਾਂ ਮੁੱਖ ਮੰਤਰੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਵੀ ਨੇ, ਜੇਲ੍ਹ ਮੰਤਰੀ ਸਾਹਿਬ ਵੀ ਨੇ, ਗ੍ਰਹਿ ਮੰਤਰੀ ਸਾਹਿਬ ਵੀ ਨੇ, ਤੇ ਜੋ ਮਰਜ਼ੀ ਕਰਕੇ ਰੱਖ ਦੇਣ ਇਹਨਾਂ ਕੋਲ ਤੇ ਅਜੇ ਤੱਕ ਜੇਲ੍ਹਾਂ ਦੇ ਵਿੱਚ
ਹੂੰ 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 ਜੇਲ੍ਹ ਮੰਤਰੀ, ਗ੍ਰਹਿ ਮੰਤਰੀ, ਹੂੰ ਪਰ ਰੰਧਾਵਾ ਸਾਹਿਬ, ਹੈਰਾਨੀ ਦੀ ਗੱਲ ਤੇ ਇਹ ਆ, ਕਰੀਬ 1 ਮਹੀਨਾ ਹੋ ਚੱਲਿਆ, ਜਿਹੜੀ ਦੂਜੀ ਸਿੱਟ ਹਾਈ ਕੋਰਟ ਦੀ ਜਿਹੜੀ ਬਣਾਈ ਸਿੱਟ ਆ, ਉਹਨੇ ਆਪਣੀ ਰਿਪੋਰਟ ਪੇਸ਼ ਕਰਤੀ, ਸਰਕਾਰ ਦੀ ਇੱਕ ਸਟੇਟਮੈਂਟ ਤੱਕ ਨਹੀਂ ਆਉਂਦੀ, ਨਾ ਡੀਜੀਪੀ ਦੀ ਕੋਈ ਸਟੇਟਮੈਂਟ ਤੱਕ ਆਉਂਦੀ ਹੈ।
ਕੌਣ ਦੇਗਾ? ਨਹੀਂ, ਕੌਣ ਦੇਗਾ? ਡੀਜੀਪੀ ਨੇ ਤੇ ਆਪ ਕਹਿ ਦਿੱਤਾ ਸੀ ਕਿ ਇਹ ਪੰਜਾਬ ਤੋਂ ਬਾਹਰ ਦੀ ਹੈਗੀ ਆ, ਤੇ ਉਹਦੇ ਤੇ ਅਗਲੇ ਪਾਸੇ ਜਾ ਕੇ ਇਨਕੁਆਇਰੀ ਦੇ ਵਿੱਚ ਹੋ
ਹੂੰ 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 ਪਰ ਚੁੱਪ ਰਹਿਣਾ it means ਮੰਨ ਲਿਆ, ਕਮਿਟ ਕਰ ਲਿਆ ਕਿ ਸਾਡੀ ਮਿਲੀ ਭੁਗਤ ਆ।
ਕਮਿਟ ਕਰ ਲਿਆ। ਤੇ ਉਹਦੇ ਤੋਂ ਬਾਅਦ ਇਹਦੇ ਚ ਬਾਅਦ ਇਹ ਵੀ ਹੋਣਾ ਚਾਹੀਦਾ ਸੀ ਨਾ ਤੇ ਜਿਹੜਾ ADGP ਜੇਲ੍ਹ ਆ, ਉਹਨੇ ਵੀ ਤੇ ਇਹੋ ਦਿੱਤੀ ਕਿ ਬਾਹਰਲੀ ਜੇਲ੍ਹ ਤੋਂ ਆ।
ਹੂੰ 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 ਉਹ ਅਰੁਣਪਾਲ ਜੀ, ਉਹ ਪਹਿਲੀ ਸਿੱਟ ਸੀਗੇ।
ਬਾਹਰੋਂ। ਤੇ ਇਹ ਫਿਰ ਐਕਸ਼ਨ ਕਿਹਨੇ ਕਰਨਾ?
ਹੂੰ
ਬਾਹਰੋਂ sukhjinder randhawa ਦਾ ਜੇ ਗਗਨ ਰਠੌਲ ਨੇ ਤਾਂ ਨਹੀਂ ਕਰਨਾ।
ਬਿਲਕੁਲ।
ਤੇ ਇਹ ਕਰਕੇ ਪੰਜਾਬ, ਮੈਂ ਫੇਰ ਕਹਿੰਦਾ, ਇਹ ਬਚਾਉਣਾ ਪਊਗਾ। ਗੁਰੂ ਪੀਰਾਂ ਦੀ ਧਰਤੀ ਆ, ਅਸੀਂ ਨਸ਼ਿਆਂ ਤੇ ਤੇ ਬਦਮਾਸ਼ੀ ਤੇ ਪੰਜਾਬ ਨਹੀਂ ਚਲਾ ਸਕਦੇ।
ਪਰ ਇਹ ਚੁੱਪ ਤਾਂ ਇਹੀ ਸਿੱਧ ਕਰਦੀ ਆ ਕਿ ਇਸ ਸਰਕਾਰ ਨੇ ਗੈਂਗਸਟਰਾਂ ਦੇ ਹਵਾਲੇ ਕਰਤਾ ਪੰਜਾਬ।
ਤੁਸੀਂ ਪਿੰਡਾਂ 'ਚ ਜਾਓ, ਤੁਸੀਂ ਹੋਰ ਚੀਜ਼ ਛੱਡ ਦਿਓ, ਮੇਰੇ ਡੇਰਾ ਬਾਬਾ ਨਾਨਕ ਹਲਕੇ 'ਚ ਕਲਾਨੌਰ ਦਾ ਪਿੰਡ ਹੈ ਡੇਰੀਵਾਲ ਕਿਰਨ,
ਹੂੰ ਹੂੰ
ਸ਼ਰੇਆਮ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਗੋਲੀਆਂ ਚਲਾਉਂਦਾ ਜਾ ਰਿਹਾ ਤੇ ਬੰਦੇ ਤੇ ਗੋਲੀ ਮਾਰੀ ਹੈ।
ਹੂੰ
ਔਨ ਵੀਡੀਓ the recording ਹੈ, ਤੁਹਾਨੂੰ ਮੈਂ ਭੇਜ ਦੂੰ।
ਜੀ।
SHO ਗੱਡੀ ਤੋੜ ਰਿਹਾ ਆਪਣੇ ਹੱਥੀਂ
ਹੂੰ
ਕਿ ਦੂਸਰੀ ਪਾਰਟੀ ਤੇ ਪਰਚਾ ਬਣਾਉਣ ਲਈ, ਉਹਦੀ ਵੀ ਵੀਡੀਓ ਆ ਗਈ।
ਜੀ। ਹੂੰ
ਉੱਥੇ ਗਾਰਦ ਬਿਠਾਈ ਗਈ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਗਾਰਦ ਦੇ ਬੈਠਿਆਂ ਦੋਵੇਂ ਬੰਦੇ ਭਜਾ ਦਿੱਤੇ ਗਏ।
ਹੂੰ
ਕੀ ਗੱਲ, ਜਿਹੜੀ ਗਾਰਦ ਬੈਠੀ ਉਹ ਬੰਦੇ ਉਹ ਸਸਪੈਂਡ ਹੋਣੇ ਚਾਹੀਦੇ ਸੀ ਨਾ?
ਜੀ।
ਕੁਛ ਨਹੀਂ ਹੋਇਆ। ਤੇ ਆਹ ਤੇ ਲਾਅ ਐਂਡ ਆਰਡਰ ਦੇ ਹਾਲਾਤ ਨੇ।
ਹੂੰ
ਆ ਮੈਂ ਦੇ ਦਿੱਤਾ ਇੰਸੀਡੈਂਟ ਤੁਹਾਨੂੰ, ਮੈਂ ਦੋਵੇਂ ਤਿੰਨੇ ਵੀਡੀਓ ਭੇਜ ਦੂੰ, ਚਲਾ ਦਿਓ ਨਾਲ ਹੀ, ਮੈਂ ਭੇਜ ਦੂੰਗਾ।
ਬਿਲਕੁਲ ਚੱਲਣਗੀਆਂ। ਹੂੰ
ਤੇ ਵੇਖੋ ਕਿਵੇਂ SHO ਤੋੜ ਰਿਹਾ। ਹਸਪੀਟਲ ਦੇ ਵਿੱਚ ਜਿਹਦੇ ਗੋਲੀ ਲੱਗੀ ਉੱਥੇ ਹੀ ਕੁੱਟ ਰਹੇ ਨੇ ਉਹਨੂੰ, ਹਸਪੀਟਲ 'ਚ ਉਤਰਨ ਨਹੀਂ ਦਿੱਤਾ ਤੇ ਪਿੱਛੇ SHO ਦੀ ਗੱਡੀ ਖੜੀ ਆ,
ਹੂੰ ਹੂੰ
ਕੋਈ ਸੁਣ ਹੀ ਨਹੀਂ ਰਿਹਾ। ਕਈ ਵਾਰ ਮੈਂ ਸਾਰਿਆਂ ਨੂੰ ਟੈਲੀਫੋਨ ਕਰ ਦਿੱਤੇ, ਖਤਮ ਗੱਲ। ਇਹ ਪੰਜਾਬ ਬਚਾਉਣ ਦੀ ਲੋੜ ਹੈ, ਸਾਰਿਆਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਆ।
ਹੂੰ
ਉੱਥੇ ਗੱਲਾਂ ਕਰਦੇ, ਮੈਂ ਤੇ ਕਹਿਣਾ ਕੋਈ ਯਾਰ ਤੂੰ ਮੁੱਖ ਮੰਤਰੀ ਹੈ ਸਾਡਾ, ਚੱਲ ਚੱਲੀਏ, ਸਾਰੇ ਕਾਂਗਰਸ ਦੇ MP ਵੀ ਤੇਰੇ ਨਾਲ ਚੱਲਣ ਨੂੰ ਤਿਆਰ ਨੇ, ਚੱਲੀਏ ਜਾ ਕੇ ਰੌਲਾ ਪਾਈਏ ਕਿ ਪਾਕਿਸਤਾਨ ਸਾਨੂੰ ਕਿਉਂ ਬਰਬਾਦ ਕਰ ਰਿਹਾ, 50 ਕਿਲੋਮੀਟਰ ਤੱਕ BSF ਬੈਠੀ ਹੈ, ਕਿਉਂ ਨਹੀਂ ਕੰਟਰੋਲ ਕਰ ਰਹੇ?
ਹੂੰ
ਬਣਦੀ ਕਿ ਨਹੀਂ ਇਹ ਗੱਲ?
ਜੇਲ੍ਹ ਮੰਤਰੀ bhagwant mann ਨੇ, ਗ੍ਰਹਿ ਮੰਤਰੀ bhagwant mann ਨੇ, ਮੁੱਖ ਮੰਤਰੀ bhagwant mann ਨੇ, ਕੋਈ ਸਟੇਟਮੈਂਟ ਨਹੀਂ।
ਇਹੀ ਤੇ ਮੈਂ ਕਹਿ ਰਿਹਾ।
ਕੀ ਇਹ ਪੋਸੀਬਲ ਹੈ? ਜੇਲ੍ਹ ਚੋਂ ਇੰਟਰਵਿਊ ਹੋ ਜਾਣੀ ਤੇ ਸਰਕਾਰ ਨੂੰ ਪਤਾ ਨਾ ਲੱਗੇ ਤੇ ਸਰਕਾਰ ਪਰਦੇ ਪਾਉਂਦੀ ਫਿਰੇ।
ਮੈਂ ਕਿਹਾ ਤੁਸੀਂ ਇੱਕ ਮਿੰਟ, ਇਹਦਾ ਤੁਹਾਨੂੰ ਬੜਾ ਵਧੀਆ ਮੈਂ ਜਵਾਬ ਦੇ ਦਿੰਦਾ।
ਹੂੰ
ਫਿਰੋਜ਼ਪੁਰ ਜੇਲ੍ਹ, ਇਹ ਆਪਣੀ ਇਹ ਜੇਲ੍ਹ ਸੀਗੀ ਪਟਿਆਲਾ, ਇੱਕ ਮੇਰੇ ਕੋਲ ਐਪਲੀਕੇਸ਼ਨ ਆਈ, ਮੈਂ ਵੇਖਿਆ ਕਿ ਮੈਂ ਜੇਲ੍ਹ ਡਿਪਾਰਟਮੈਂਟ ਨੂੰ ਉਹਦੀ ਇਨਕੁਆਇਰੀ ਨਹੀਂ ਦਿੱਤੀ।
ਜੀ। ਜੀ।
ਮੈਂ ਸਿੱਧੀ ਕੁੰਵਰ ਵਿਜੇ ਪ੍ਰਤਾਪ ਨੂੰ, ਓਕੋ ਦਾ, ਓਕੂ ਕੇ ਕਿਹੜੀ ਹੁੰਦੀ ਆ, ਉਹਦਾ ਸੀਗਾ ਓਕੂ, ਉਹਦਾ ਹੈੱਡ ਸੀ।
ਓਕੂ, ਹੂੰ
ਮੈਂ ਬੁਲਾ ਕੇ ਕਿਹਾ, ਆਰਡਰ ਕਰਕੇ ਕਿਹਾ ਕਿ ਇਹ ਇਨਕੁਆਇਰੀ ਕਰੇਗਾ।
ਹੂੰ
ਇਹਨੇ ਉਹਦੀ ਇਨਕੁਆਇਰੀ ਰਿਪੋਰਟ ਭੇਜੀ, ਮੈਂ ਸੁਪਰਡੈਂਟ ਜੇਲ੍ਹ ਡਿਸਮਿਸ ਕੀਤਾ।
ਹੂੰ
ਸੰਗਰੂਰ ਦੀ ਰਿਪੋਰਟ ਆਈ, ਮੈਂ ਸਸਪੈਂਡ ਕੀਤੇ, ਅੰਦਰ ਕੀਤੇ।
ਹੂੰ
ਉਦੋਂ ਫਿਰੋਜ਼ਪੁਰ ਦੀ ਆਈ, ਮੈਂ ਸਸਪੈਂਡ ਕੀਤਾ। ਫਰੀਦਕੋਟ ਦੀ ਆਈ, ਮੈਂ ਸਸਪੈਂਡ ਕੀਤਾ। ਮੈਂ ਬਾਹਰਲੇ ਕਰਦਾ ਯਾਰ ਅੰਦਰੋਂ ਜੇਲ੍ਹ ਦੇ ਵਿੱਚ। ਰਟੌਲ ਸਾਹਿਬ, ਮੈਂ ਇੱਕ ਚੀਜ਼ ਵੇਖਿਆ ਕਿ ਜੇ ਅਸੀਂ ਜੇਲ੍ਹਾਂ ਨੂੰ ਕੰਟਰੋਲ ਕਰ ਜਾਈਏ, 60% ਪੰਜਾਬ ਦਾ ਕ੍ਰਾਈਮ ਕੰਟਰੋਲ ਕਰ ਜਾਂਗੇ।
ਲਗਭਗ ਹੋ ਜਾਊਗਾ, ਲਗਭਗ,
ਲਗਭਗ 60%।
ਕਿਉਂਕਿ ਚਿੱਟਾ ਉਹ ਜੇਲ੍ਹਾਂ 'ਚੋਂ ਮੈਨੇਜ ਕੀਤਾ ਜਾ ਰਿਹਾ, ਮਰਡਰ, ਫਰੌਤੀਆਂ, ਸਾਰਾ ਕੁਝ ਜੇਲ੍ਹਾਂ 'ਚੋਂ ਹੀ ਮੈਨੇਜ ਹੋ ਰਿਹਾ, ਕਿਉਂਕਿ ਬਾਹਰ ਤੇ ਸ਼ਰੀਫ ਬੰਦੇ ਨੇ, ਕ੍ਰਿਮੀਨਲ ਤਾਂ ਜੇਲ੍ਹ 'ਚ ਬੈਠੇ ਨੇ, ਉਹੀ ਸਾਰਾ ਕੁਝ ਆਰਗੇਨਾਈਜ਼ ਕਰਦੇ ਨੇ।
ਮੈਂ ਅੱਜ ਵੀ ਐਕਸੈਪਟ ਉਹੀ ਅੰਦਰੋਂ ਮੈਂ ਅੱਜ ਵੀ ਐਕਸੈਪਟ ਕਰਦਾ ਕਿ ਕੋਸ਼ਿਸ਼ ਕੀਤੀ, ਮੈਂ 30% ਹੋਇਆ ਉਹਦੇ 'ਚ, ਬਹੁਤਾ ਜ਼ਿਆਦਾ ਨਹੀਂ ਸੀ ਹੋਇਆ।
ਹੂੰ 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 ਹੂੰ
ਤੇ ਜੇ ਕਦੇ ਕੋਈ 100% ਬਿਲਕੁਲ ਨਹੀਂ।
ਜੀ।
ਬੜੀਆਂ ਚੀਜ਼ਾਂ ਦੇ ਵਿੱਚ ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ ਕਿ ਕਿਹੜੇ ਕਿਹੜੇ ਵਿੱਚ ਰਲੇ ਹੁੰਦੇ ਆ, ਕਿਵੇਂ ਰਲੇ ਹੁੰਦੇ ਆ, ਕਿਵੇਂ ਡਿਪਾਰਟਮੈਂਟ।
ਹੂੰ
ਕੋਈ ਕਹਿ ਦਿੰਦਾ ਜੀ ਅਸੀਂ ਮੋਬਾਈਲ ਇਸ ਕਰਕੇ ਪ੍ਰੋਵਾਈਡ ਕਰ ਦਿੰਦੇ ਹਾਂ, ਅਸੀਂ ਇਨਫੋਰਮੇਸ਼ਨ ਲੈਣੀ ਹੁੰਦੀ ਆ, ਸਾਡੇ ਉਹ ਇਨਫਾਰਮਰ ਹੁੰਦੇ ਨੇ।
ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਡੇ ਇਨਫਾਰਮਰ ਇਹਨਾਂ ਨੂੰ ਆਰਡੀਨਰੀ ਦਿਓ, ਤੁਹਾਡੀ ਉਹਦੀ ਰਿਕਾਰਡਿੰਗ 'ਤੇ ਲਾਓ, ਤੁਸੀਂ ਉਹਨਾਂ ਨੂੰ ਸਮਾਰਟਫੋਨ ਦੇ ਦਿੰਦੇ ਹੋ।
ਹੂੰ
ਤੇ ਮੈਂ ਕਿਹਾ ਵੀਡੀਓ ਕਾਲ ਕਰਦੇ ਤੇ ਜਾਂ WhatsApp ਕਾਲ ਕਰਦੇ, ਇਹਦੇ ਕਿੱਥੋਂ ਤੁਹਾਡੇ ਕੋਲ ਆ ਜਾਏਗੀ ਵੀ ਕਿੱਥੇ ਕਰ ਰਹੇ।
ਹੂੰ ਹੂੰ ਬਿਲਕੁਲ।
ਇਹ ਚੀਜ਼ਾਂ ਹੁੰਦੀਆਂ ਰਹੀਆਂ ਤੇ ਇਹ ਚੀਜ਼ਾਂ ਨੂੰ ਬੜਾ ਟਾਈਮ ਚਾਹੀਦਾ।
ਹੂੰ ਹੂੰ
ਅੱਜ ਦੋਵੇਂ ਚੀਜ਼ਾਂ, ਹੋਮ ਮਿਨਿਸਟਰ ਤੇ ਜੇਲ੍ਹ ਮਿਨਿਸਟਰ, ਜੇ ਜੇਲ੍ਹ ਜਿਹੜੀ ਹਮੇਸ਼ਾ ਹੀ ਹੋਮ ਕੋਲ ਚਾਹੀਦੀ ਹੈ, ਜੇਲ੍ਹ ਮਿਨਿਸਟਰ ਵੱਖਰਾ ਨਹੀਂ ਬਣਾਉਣਾ ਚਾਹੀਦਾ ਜੇ ਜੇਲ੍ਹਾਂ ਨੂੰ ਕੰਟਰੋਲ ਕਰਨਾ।
ਹੂੰ ਜੀ।
ਤੇ ਦੋਵੇਂ ਚੀਜ਼ਾਂ ਮੁੱਖ ਮੰਤਰੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਵੀ ਨੇ, ਜੇਲ੍ਹ ਮੰਤਰੀ ਸਾਹਿਬ ਵੀ ਨੇ, ਗ੍ਰਹਿ ਮੰਤਰੀ ਸਾਹਿਬ ਵੀ ਨੇ, ਤੇ ਜੋ ਮਰਜ਼ੀ ਕਰਕੇ ਰੱਖ ਦੇਣ ਇਹਨਾਂ ਕੋਲ ਤੇ ਅਜੇ ਤੱਕ ਜੇਲ੍ਹਾਂ ਦੇ ਵਿੱਚ
ਹੂੰ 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 ਜੇਲ੍ਹ ਮੰਤਰੀ, ਗ੍ਰਹਿ ਮੰਤਰੀ, ਹੂੰ ਹੂੰ। ਪਰ ਰੰਧਾਵਾ ਸਾਹਿਬ, ਹੈਰਾਨੀ ਦੀ ਗੱਲ ਤੇ ਇਹ ਆ, ਕਰੀਬ 1 ਮਹੀਨਾ ਹੋ ਚੱਲਿਆ, ਜਿਹੜੀ ਦੂਜੀ ਸਿੱਟ ਹਾਈ ਕੋਰਟ ਦੀ ਜਿਹੜੀ ਬਣਾਈ ਸਿੱਟ ਆ, ਉਹਨੇ ਆਪਣੀ ਰਿਪੋਰਟ ਪੇਸ਼ ਕਰਤੀ, ਸਰਕਾਰ ਦੀ ਇੱਕ ਸਟੇਟਮੈਂਟ ਤੱਕ ਨਹੀਂ ਆਉਂਦੀ, ਨਾ ਡੀਜੀਪੀ ਦੀ ਕੋਈ ਸਟੇਟਮੈਂਟ ਤੱਕ ਆਉਂਦੀ ਹੈ।
ਕੌਣ ਦੇਗਾ? ਨਹੀਂ, ਕੌਣ ਦੇਗਾ? ਡੀਜੀਪੀ ਨੇ ਤੇ ਆਪ ਕਹਿ ਦਿੱਤਾ ਸੀ ਕਿ ਇਹ ਪੰਜਾਬ ਤੋਂ ਬਾਹਰ ਦੀ ਹੈਗੀ ਆ, ਤੇ ਉਹਦੇ ਤੇ ਅਗਲੇ ਪਾਸੇ ਜਾ ਕੇ ਇਨਕੁਆਇਰੀ ਦੇ ਵਿੱਚ ਹੋ
ਹੂੰ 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 ਹੂੰ। ਪਰ ਚੁੱਪ ਰਹਿਣਾ it means ਮੰਨ ਲਿਆ, ਕਮਿਟ ਕਰ ਲਿਆ ਕਿ ਸਾਡੀ ਮਿਲੀ ਭੁਗਤ ਆ।
ਕਮਿਟ ਕਰ ਤੇ ਉਹਦੇ ਤੋਂ ਬਾਅਦ ਇਹਦੇ ਚ ਬਾਅਦ ਇਹ ਵੀ ਹੋਣਾ ਚਾਹੀਦਾ ਸੀ ਨਾ ਕਿ ਜਿਹੜਾ ਏਡੀਜੀਪੀ ਜੇਲ੍ਹ ਆ, ਉਹਨੇ ਵੀ ਤਾਂ ਇਹੋ ਦਿੱਤੀ ਕਿ ਬਾਹਰਲੀ ਜੇਲ੍ਹ ਤੋਂ ਆ
ਹੂੰ ਹੂੰ ਹੂੰ। ਉਹ ਪਹਿਲ ਅਰੁਣਪਾਲ ਜੀ, ਉਹ ਪਹਿਲੀ ਸਿੱਟ ਸੀਗੇ।
ਬਾਹਰੋਂ, ਤੇ ਇਹ ਫਿਰ ਐਕਸ਼ਨ ਕਿਹਨੇ ਕਰਨਾ?
ਹੂੰ
ਬਾਹਰੋਂ sukhjinder randhawa ਦਾ ਜੇ ਗਗਨ ਰਟੌਲ ਨੇ ਤਾਂ ਨਹੀਂ ਕਰਨਾ।
ਬਿਲਕੁਲ।
ਤੇ ਇਹ ਕਰਕੇ ਪੰਜਾਬ ਮੈਂ ਫੇਰ ਕਹਿੰਦਾ ਇਹ ਬਚਾਉਣਾ ਪਊਗਾ, ਗੁਰੂ ਪੀਰਾਂ ਦੀ ਧਰਤੀ ਆ, ਅਸੀਂ ਨਸ਼ਿਆਂ ਤੇ ਤੇ ਬਦਮਾਸ਼ੀ ਤੇ ਪੰਜਾਬ ਨਹੀਂ ਚਲਾ ਸਕਦੇ।
ਹੂੰ। ਪਰ ਇਹ ਚੁੱਪ ਤਾਂ ਇਹੀ ਸਿੱਧ ਕਰਦੀ ਆ ਕਿ ਇਸ ਸਰਕਾਰ ਨੇ ਗੈਂਗਸਟਰਾਂ ਦੇ ਹਵਾਲੇ ਕਰਤਾ ਪੰਜਾਬ।
ਤੁਸੀਂ ਪਿੰਡਾਂ 'ਚ ਜਾਓ, ਤੁਸੀਂ ਹੋਰ ਚੀਜ਼ ਛੱਡ ਦਿਓ, ਮੇਰੇ ਡੇਰਾ ਬਾਬਾ ਨਾਨਕ ਹਲਕੇ 'ਚ ਕਲਾਨੌਰ ਦਾ ਪਿੰਡ ਹੈ ਡੇਰੀਵਾਲ ਕਿਰਨ,
ਹੂੰ ਹੂੰ
ਸ਼ਰੇਆਮ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਗੋਲੀਆਂ ਚਲਾਉਂਦਾ ਜਾ ਰਿਹਾ ਤੇ ਬੰਦੇ ਤੇ ਗੋਲੀ ਮਾਰੀ ਹੈ।
ਹੂੰ
ਔਨ ਵੀਡੀਓ the recording ਹੈ, ਤੁਹਾਨੂੰ ਮੈਂ ਭੇਜ ਦੂੰ।
ਜੀ।
SHO ਗੱਡੀ ਤੋੜ ਰਿਹਾ ਆਪਣੇ ਹੱਥੀਂ
ਹੂੰ
ਕਿ ਦੂਸਰੀ ਪਾਰਟੀ ਤੇ ਪਰਚਾ ਬਣਾਉਣ ਲਈ, ਉਹਦੀ ਵੀ ਵੀਡੀਓ ਆ ਗਈ।
ਜੀ। ਹੂੰ
ਉੱਥੇ ਗਾਰਦ ਬਿਠਾਈ ਗਈ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਗਾਰਦ ਦੇ ਬੈਠਿਆਂ ਦੋਵੇਂ ਬੰਦੇ ਭਜਾ ਦਿੱਤੇ ਗਏ।
ਹੂੰ
ਕੀ ਗੱਲ, ਜਿਹੜੀ ਗਾਰਦ ਬੈਠੀ ਉਹ ਬੰਦੇ ਉਹ ਸਸਪੈਂਡ ਹੋਣੇ ਚਾਹੀਦੇ ਸੀ ਨਾ?
ਜੀ।
ਕੁਛ ਨਹੀਂ ਹੋਇਆ। ਤੇ ਆਹ ਤੇ ਲਾਅ ਐਂਡ ਆਰਡਰ ਦੇ ਹਾਲਾਤ ਨੇ।
ਹੂੰ
ਆ ਮੈਂ ਦੇ ਦਿੱਤਾ ਇੰਸੀਡੈਂਟ ਤੁਹਾਨੂੰ, ਮੈਂ ਦੋਵੇਂ ਤਿੰਨੇ ਵੀਡੀਓ ਭੇਜ ਦੂੰ, ਚਲਾ ਦਿਓ ਨਾਲ ਹੀ, ਮੈਂ ਭੇਜ ਦੂੰਗਾ।
ਬਿਲਕੁਲ ਚੱਲਣਗੀਆਂ। ਹੂੰ
ਤੇ ਵੇਖੋ ਕਿਵੇਂ SHO ਤੋੜ ਰਿਹਾ। ਹਸਪੀਟਲ ਦੇ ਵਿੱਚ ਜਿਹਦੇ ਗੋਲੀ ਲੱਗੀ ਉੱਥੇ ਹੀ ਕੁੱਟ ਰਹੇ ਨੇ ਉਹਨੂੰ, ਹਸਪੀਟਲ 'ਚ ਉਤਰਨ ਨਹੀਂ ਦਿੱਤਾ ਤੇ ਪਿੱਛੇ SHO ਦੀ ਗੱਡੀ ਖੜੀ ਆ,
ਹੂੰ ਹੂੰ
ਕੋਈ ਸੁਣ ਹੀ ਨਹੀਂ ਰਿਹਾ। ਕਈ ਵਾਰ ਮੈਂ ਸਾਰਿਆਂ ਨੂੰ ਟੈਲੀਫੋਨ ਕਰ ਦਿੱਤੇ, ਖਤਮ ਗੱਲ। ਇਹ ਪੰਜਾਬ ਬਚਾਉਣ ਦੀ ਲੋੜ ਹੈ, ਸਾਰਿਆਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਆ।
ਹੂੰ
ਉੱਥੇ ਗੱਲਾਂ ਕਰਦੇ, ਮੈਂ ਤੇ ਕਹਿਣਾ ਕੋਈ ਯਾਰ ਤੂੰ ਮੁੱਖ ਮੰਤਰੀ ਹੈ ਸਾਡਾ, ਚੱਲ ਚੱਲੀਏ, ਸਾਰੇ ਕਾਂਗਰਸ ਦੇ MP ਵੀ ਤੇਰੇ ਨਾਲ ਚੱਲਣ ਨੂੰ ਤਿਆਰ ਨੇ, ਚੱਲੀਏ ਜਾ ਕੇ ਰੌਲਾ ਪਾਈਏ ਕਿ ਪਾਕਿਸਤਾਨ ਸਾਨੂੰ ਕਿਉਂ ਬਰਬਾਦ ਕਰ ਰਿਹਾ, 50 ਕਿਲੋਮੀਟਰ ਤੱਕ BSF ਬੈਠੀ ਹੈ, ਕਿਉਂ ਨਹੀਂ ਕੰਟਰੋਲ ਕਰ ਰਹੇ?
ਹੂੰ।
ਬਣਦੀ ਕਿ ਨਹੀਂ ਇਹ ਗੱਲ?